ਬੜੀ ਹੀ ਦੁਖਦਾਈ ਖਬਰ ਆ। ਜੀਐਸ ਭਾਟੀਆ, ਇੱਕ ਨੌਜਵਾਨ ਜੋ ਇੰਗਲੈਂਡ ਅੰਦਰ ਪੋਸਟ ਗ੍ਰੈਜੂਏਸ਼ਨ ਕਰਨ ਗਏ ਸੀ, ਲਵਬਰੋ ਯੂਨੀਵਰਸਿਟੀ ਅੰਦਰ ਪੜ੍ਹ ਰਹੇ ਸੀ ਔਰ ਪਿਛਲੇ ਪੰਦਰਾਂ ਦਸੰਬਰ ਤੋਂ ਲਾਪਤਾ ਸੀ। ਅਸੀਂ ਸਾਰੇ ਫੋਲੋ ਕਰ ਰਹੇ ਸੀ ਉਹਨਾਂ ਦੇ ਕੇਸ ਨੂੰ। ਹੁਣੇ-ਹੁਣੇ ਮੈਟਰੋਪੋਲੀਟਨ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਬਾਡੀ ਕਨੈਰੀ ਵਾਰਫ ਦੇ ਆਸ-ਪਾਸ ਇੱਕ ਲੇਕ ਦੇ ਅੰਦਰ ਮਿਲੀ ਆ ਔਰ ਉਹਨਾਂ ਦਾ ਮੰਨਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਮੁਤਾਬਕ ਉਹਨਾਂ ਨੇ ਆਪ ਉਹਦੇ ਅੰਦਰ ਕੁੱਦੇ ਆ। ਇਹਦੀ ਜਾਣਕਾਰੀ ਤੇ ਇਨਵੈਸਟੀਗੇਸ਼ਨ 'ਚ ਪਤਾ ਲੱਗੇਗੀ, ਪਰ ਬਹੁਤ ਹੀ ਸਾਨੂੰ ਸਾਰਿਆਂ ਨੂੰ ਦੁੱਖ ਹੋਇਆ ਇਸ ਗੱਲ ਨੂੰ ਜਾਣ ਕੇ। ਉਹਨਾਂ ਦੇ ਮਾਤਾ-ਪਿਤਾ, ਜਿਨ੍ਹਾਂ ਨੂੰ ਅਸੀਂ ਬੜਾ ਕੱਲ੍ਹ ਫੋਲੋ ਅਪ ਕਰਕੇ ਵਿਦੇਸ਼ ਮੰਤਰੀ ਜੀ ਦੇ ਮਾਧਿਅਮ ਤੋਂ ਵੀਜ਼ਾ ਵੀ ਦਵਾਇਆ, ਰਾਤ ਦੀ ਫਲਾਈਟ ਲੈ ਕੇ ਉਹ ਚੱਲ ਵੀ ਰਹੇ ਸੀ ਔਰ ਦੁਬਈ ਪਹੁੰਚੇ ਸੀ, ਤੇ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ। ਮੈਂ ਉਸ ਪਰਿਵਾਰ ਦੇ ਨਾਲ ਆਪਣੀ ਸੰਵੇਦਨਾ ਵਿਅਕਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਵਿਦੇਸ਼ ਮੰਤਰਾਲਿਆ ਜਲਦੀ ਉਹਨਾਂ ਦੀ ਬਾਡੀ ਨੂੰ ਇੰਡੀਆ ਲਿਆਉਣ ਦਾ ਵੀ ਇੰਤਜ਼ਾਮ ਕਰਾਏ ਔਰ ਪਿਤਾ ਮਾਂ-ਬਾਪ ਵਾਸਤੇ ਬੜੀ ਦੁੱਖ ਦੀ ਘੜੀ, ਅਸੀਂ ਸਾਰੇ ਉਹਨਾਂ ਦੇ ਇਸ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜ੍ਹੇ ਹਾਂ।